ਨਿਰਮਲ ਸਿੰਘ ਜੀ।
ਹਾਂਜੀ, ਕਿੰਨੇ ਚਿਰ ਤੋਂ ਤੁਸੀਂ ਸੇਵਾ ਕਰ ਰਹੇ ਹੋ ਤੇ ਕਿਹਦਾ ਘਰ ਹੈਗਾ?
ਇਹ ਆਪਣੇ ਆਦੇਸ਼ ਪ੍ਰਤਾਪ ਦਾ ਕੋਠੀ ਹੈ ਜੀ।
ਇੱਥੇ ਪ੍ਰਸ਼ਾਸਨ
ਕੈਰੋਂ ਸਾਹਿਬ ਆਪਣੇ ਜਿਹੜੇ ਮਿਨਿਸਟਰ ਹੈ।
ਜੀ, ਉਹਨਾਂ ਦਾ ਘਰ ਹੈ ਜੀ?
ਹਾਂਜੀ, ਉਹਨਾਂ ਦਾ ਘਰ।
ਤੇ ਗੁਰੂ ਮਹਾਰਾਜ ਦਾ ਕਿੰਨੇ ਚਿਰ ਦਾ ਪ੍ਰਕਾਸ਼ ਹੈ?
ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਮੈਂ ਜਦੋਂ ਸੇਵਾ ਕਰਾਂ ਤਕਰੀਬਨ 3 ਕੁ ਸਾਲ ਤੋਂ ਮੇਰੇ ਕੋਲ।
ਤੇ 3 ਸਾਲ ਤੋਂ ਸੇਵਾ ਕਰ ਤਸਵੀਰਾਂ ਦੇਖਿਆ ਤੁਸੀਂ ਉੱਪਰ?
ਹਾਂਜੀ, ਸੇਵਾ ਕਰਾਂ। ਨਹੀਂ, ਉੱਪਰ ਆਪਾਂ ਨਹੀਂ ਜਾ ਸਕਦੇ।
ਤੁਸੀਂ ਗਏ ਤੇ ਹੈਗੇ ਸੀ ਉੱਪਰ?
ਹਾਂ, ਨਹੀਂ, ਹੁਣ ਗਏ ਇਹਨਾਂ ਨਾਲ।
ਕੀ ਦੇਖਿਆ ਉੱਪਰ?
ਪਹਿਲਾਂ ਨਹੀਂ ਆਪਾਂ ਜਾ ਸਕਦੇ ਕਿਉਂਕਿ ਕਿਸੇ ਦਾ ਉੱਤੇ ਰਿਹਾਇਸ਼ ਵਾ ਜਾਂ ਕੋਠੀ ਬੰਦ ਰਹਿੰਦੀ ਆ। ਅਸੀਂ ਥੱਲੇ, ਇਹ ਨਹੀਂ ਪਤਾ ਕਿਹਦੀ ਹੈ ਜੀ।
ਰਿਹਾਇਸ਼ ਕਿਹਦੀ ਹੈਗੀ ਹੈ? ਸਾਹਮਣੇ ਦੇਖੇ ਸਾਹਮਣੇ ਦੇਖੇ ਜੀ, ਇਹ ਰਿਹਾਇਸ਼ ਕਿਹਦੀ?
ਕਦੇ ਮਿਲੇ ਹੀ ਨਹੀਂ ਆਪਾਂ ਉਹਨਾਂ ਨੂੰ। ਆਪਾਂ ਉਹਨੂੰ ਮਿਲੇ ਨਹੀਂ ਕਦੇ ਜਿਹਦੀ ਰਿਹਾਇਸ਼ ਹੈ ਜੀ।
ਤੁਸੀਂ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਸੀ?
ਮੈਂ 3 ਸਾਲ ਦਾ।
3 ਸਾਲ ਚ ਇਹ ਨਹੀਂ ਤੁਹਾਨੂੰ ਪਤਾ ਲੱਗਦਾ ਕਿ ਪੌੜੀਆਂ ਨਾਲ ਕੌਣ ਜਾ ਰਿਹਾ, ਕੋਈ ਆ ਰਿਹਾ?
ਨਹੀਂ, ਕੋਈ ਆਉਂਦਾ ਜਾਂ ਜਦੋਂ ਅਸੀਂ ਆਉਣੇ ਆ ਬੂਹਾ ਵੱਜਾ ਹੁੰਦਾ।
ਉੱਥੇ ਪ੍ਰਵਾਸੀ ਰਹਿੰਦੇ ਪਏ ਆ ਜੀ, ਬੀੜੀਆਂ ਸਿਗਰਟਾਂ ਅਸੀਂ ਵੇਖ ਆਏ ਹਾਂ।
ਇਹ ਮੈਨੂੰ ਨਹੀਂ ਪਤਾ, ਮੈਂ ਨਹੀਂ ਵੇਖਿਆ ਜੀ। ਮੈਂ ਹੁਣ ਇਹਨਾਂ ਨਾਲ ਜਾ ਕੇ ਸਗੋਂ ਵੇਖਿਆ ਉੱਤੇ ਵੀ ਉਹਨਾਂ ਨੇ ਫੋਟੋਆਂ ਫੋਟੋਆਂ ਲਾਈਆਂ ਉੱਪਰ। ਤੇ
ਲੱਗਦਾ ਕਿ ਮਹਾਰਾਜ ਦੀ beadbi ਕੀਤੀ ਜਾ ਰਹੀ ਸੀ।
ਮੰਦਰ ਬਣਾਇਆ ਉੱਤੇ।
ਮਾਰੇ ਇਹ ਲਾ ਲਓ ਵੀ ਉੱਤੇ ਜੇ ਗਲਤ ਹੋ ਰਿਹਾ ਤੇ beadbi ਵਾਲੀ ਹੈ ਜੀ। ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ, ਸਾਡੀ ਨੌਲੇਜ ਨਹੀਂ ਗਿਆ, ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਰਹਿੰਦਾ ਜਾਂ ਆਪਾਂ ਕਿਸੇ ਦੇ ਘਰੇ ਵਿੱਚ ਨਹੀਂ ਇੰਟਰਫੇਅਰ ਕਰ ਸਕਦੇ।
ਚੌਰ ਸਾਹਿਬ ਨੂੰ ਪੱਟ
ਸਾਡਾ ਸਿਰਫ ਸੀਮਿਤ ਹੀ ਵੀ ਮਹਾਰਾਜ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, ਸ਼ਾਮ ਨੂੰ ਸੁਖਾਸਨ ਕਰਨਾ, ਬਸ ਇੰਨਾ।
ਪਰ 3 ਸਾਲ ਤੋਂ ਤੁਸੀਂ ਸੇਵਾ ਕਰ ਰਹੇ, ਤੁਹਾਨੂੰ ਇਹ ਨਹੀਂ ਪਤਾ ਲੱਗਾ ਉੱਪਰ ਮੰਦਿਰ ਹੈਗਾ ਵਾ ਤੇ ਪ੍ਰਵਾਸੀ ਰਹਿ ਰਹੇ ਨੇ, ਬੀੜੀਆਂ ਸਿਗਰਟ ਚੱਲ ਰਹੇ, ਤੁਸੀਂ ਸੇਵਾ ਗੁਰਸਿੱਖ ਚੰਗੇ ਭਲੇ।
ਮੈਂ ਬੇਨਤੀ ਕੀਤੀ ਹੈ ਜੀ, ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਆ, ਆਪਾਂ ਐਸਐਸਬੀ ਦੇ ਦਫ਼ਤਰ ਚਲ ਜਾਈਏ ਤੇ ਸਾਨੂੰ ਉੱਪਰ ਨਹੀਂ ਜਾਣ ਦੇਣਾ।
ਹੂੰ ਕੋਈ ਵੀ ਪਰ ਇੱਥੇ ਤੁਸੀਂ ਸੇਵਾਦਾਰ ਹੋ ਜੀ ਇੱਥੇ।
ਹਾਂਜੀ, ਪਰ ਸੇਵਾਦਾਰ ਆਪਾਂ ਇੰਨਾ ਹੀ ਆ ਜੀ, ਜਾਂ ਆਪਾਂ ਦਫ਼ਤਰ ਦੇ ਮਹਾਰਾਜ ਜਿੱਥੇ ਪ੍ਰਕਾਸ਼ ਆ, ਸਾਨੂੰ ਉਹਦੇ ਦਾ ਆਖਣਾ ਵੀ ਇੱਥੋਂ ਪ੍ਰਕਾਸ਼ ਕਰਨਾ, ਜਿੰਦਰਾ ਮਾਰਨਾ, ਇੱਥੇ ਸੁਖਾਸਨ ਕਰਨਾ, ਜਿੰਦਰਾ ਮਾਰਨਾ, ਘਰ ਨੂੰ ਜਾਣਾ।
ਪਰ beadbi ਹੋਈ ਹੈ ਜੀ, ਤੁਸੀਂ ਇਹ ਗੱਲ ਵੇਖ ਰਹੇ ਹੋ? beadbi ਕੀਤੀ ਗਈ ਹੈ ਜੀ ਘਰ ਦੇ ਵਿੱਚ ਤੇ ਤੁਹਾਡੇ ਮਿਨਿਸਟਰ ਦਾ?
ਹਾਂਜੀ, ਹਾਂ, ਜੇ ਆਪਾਂ ਉੱਤੇ ਲਾ ਲਈਏ ਤਾਂ ਵੀ ਉਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ, ਬੀੜੀ ਜੇ ਪੀਂਦੇ ਆ, ਫੇਰ beadbi ਆ ਜੀ, ਫੇਰ ਮੰਨਣਯੋਗ ਆ ਵੀ beadbi ਆ।
ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਇੱਥੇ 3 ਸਾਲ ਤੋਂ ਸੇਵਾ ਕਰਦੇ ਪਏ ਹੋ।
ਹਾਂਜੀ, ਜੇ ਉਹ ਸਾਨੂੰ ਉੱਪਰ ਦਾ ਤੇ ਪਤਾ ਨਹੀਂ, ਥੱਲੇ ਦਾ ਜੇ ਮਹਾਰਾਜ ਦਾ ਤਾਂ ਉਹ ਆਪਾਂ ਜ਼ਿੰਮੇਵਾਰ ਆ।
ਆਪਣਾ ਨਾਮ ਦੱਸ ਕੇ ਕਿੱਥੋਂ?
ਮੇਰਾ ਨਾਮ ਭਾਈ ਸਤਵੰਤ ਸਿੰਘ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਹਾਂਜੀ, ਕੀ ਗੱਲ ਹੋਈ, ਕਿਸ ਜਗ੍ਹਾ ਦੇ ਉੱਪਰ ਵਾਪਰੀ ਘਟਨਾ?
ਜੀ, ਇਸ ਸਥਾਨ ਤੇ ਸਾਨੂੰ ਹੁਣੇ ਖਬਰ ਪਹੁੰਚੀ ਸੀ। ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਨੋਕੋਟ ਸਾਹਿਬ ਇਹ ਮੌਕੇ ਤੇ ਪਹੁੰਚੇ ਨੇ, ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਬੇੜ, ਪ੍ਰਚਾਰਕ ਭਾਈ ਤਰਸੇਮ ਸਿੰਘ ਹੋਣੀ, ਸਾਰੇ ਟੀਮ ਪਹੁੰਚੀ ਆ। ਪਾਵਨ ਸਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ, ਮੌਕੇ ਤੇ ਸਾਰਾ ਮੁਆਇਨਾ ਕੀਤਾ। ਹਾਂਜੀ।
ਤੇ ਹੋਰ ਕੀ ਉੱਪਰ ਤੁਸੀਂ ਛੱਤ ਤੇ ਵੀ ਗਏ ਸੀ, ਕੋਈ ਮਾਤਾ ਦੇ ਫੋਟੋਆਂ ਕਿਤੇ ਬੀੜੀਆਂ ਸਿਗਰਟਾਂ ਵੀ ਮਿਲੇ, ਕੀ ਹੈਗਾ ਪੂਰਾ?
ਨਹੀਂ, ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀਂ।
ਜੀ।
ਹਾਂ, ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ, ਵੇਖਣ 'ਚ ਹੋਰ ਚੀਜ਼, ਸਾਡੇ ਅੱਖੀਂ ਵੇਖਣ 'ਚ ਨਹੀਂ ਆਈਆਂ। ਦੱਸਣ ਵਾਲਾ ਪੱਖ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ, ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮਾਨਤਾ ਦੇ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਹੈਗੀਆਂ ਤੇ ਉਹਨਾਂ ਦਾ ਸਿਰਫ ਕਵਲੀਆਂ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ।
ਉਹ ਕਹਿੰਦੇ ਕਿ ਜਦੋਂ ਤੁਸੀਂ ਐਂਟਰ ਹੋਏ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਜਿਹੜਾ ਚਲੋਹਾ ਸਾਹਿਬ ਉਹ ਵੀ ਫਟਿਆ ਹੋਇਆ ਵਾ, beadbi ਕੀਤੀ ਗਈ ਜੀ।
ਚੰਦੋਵਾ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ, ਜਿਹੜੀ ਅਕਾਲ ਤਖਤ ਸਾਹਿਬ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ, ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਸੇਵਾ ਨਹੀਂ ਕਰ ਰਹੇ।
ਜੀ। ਜੀ।
ਜਿਸ ਸੰਬੰਧ ਵਿੱਚ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਜਿਹੜੀ ਇਹ ਸਮੇਂ-ਸਮੇਂ ਤੇ ਵੱਖ-ਵੱਖ ਆਦੇਸ਼ ਜਿਹੜੇ ਜਾਰੀ ਕੀਤੇ ਜਾਂਦੇ ਆ, ਉਹ ਫਿਰ ਗ੍ਰੰਥੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚ ਅਣਗਹਿਲੀ ਜਿਹੜੀ ਆ ਸਾਫ਼ ਨਜ਼ਰ ਆ ਰਹੀ ਆ।
ਇਹ ਕਿਹਨਾਂ ਦੀ ਕੋਠੀ ਹੈਗੀ ਜੀ?
ਨਹੀਂ, ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿਹਨਾਂ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ। ਸਾਨੂੰ ਤਾਂ ਅਸੀਂ ਮੌਕੇ ਤੇ ਮਰਿਆਦਾ ਵੇਖੀ ਹੈ ਪਾਵਨ ਸਥਾਨ ਦੀ, ਜੋ ਪਾਵਨ ਸਰੂਪ ਦੇ ਸਥਾਨਾਂ ਤੇ, ਤੇ ਗ੍ਰੰਥੀ ਸਿੰਘ ਮੌਕੇ ਤੇ ਆਏ ਆ।
ਪ੍ਰਸ਼ਾਸਨ ਪਹੁੰਚਿਆ ਜੀ ਮੌਕੇ ਤੇ?
ਹਾਂਜੀ, ਪ੍ਰਸ਼ਾਸਨ ਪਹਿਲਾਂ ਹੀ ਸਾਡੇ ਤੋਂ ਪਹੁੰਚਿਆ ਸੀ, ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚੇ ਹਾਂ।
ਹੁਣ ਮਹਾਰਾਜ ਦਾ ਪ੍ਰਕਾਸ਼ ਇੱਥੇ ਫੜਿਆ ਜਾ ਰਿਹਾ?
ਹਾਂ, ਪਾਵਨ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਸਤਿਕਾਰ ਨਾਲ ਪਾਲਕੀ ਸਾਹਿਬ 'ਚ ਬਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਆ ਉਹਦੇ ਅਨੁਸਾਰ ਬਿਰਾਜਮਾਨ ਕਰਾਵਾਂਗੇ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗ੍ਰੰਥੀ ਸਿੰਘ ਨੂੰ ਤੇ ਇੱਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਹੈ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ।
ਉੱਪਰ ਆਏ ਤਾਂ ਕੀ ਘਟਨਾ ਵਾਪਰੀ ਹੈ ਸਰ?
ਇਸ ਤਰ੍ਹਾਂ ਜੀ ਕਿ ਇੱਥੋਂ ਨਾ ਜੀ ਅਜਨਾਲੇ ਤੋਂ ਜਿਹੜੇ ਭਾਈ ਅਮਰੀਕ ਸਿੰਘ, ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ ਸਨ of major Singh Pandori, ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ, ਆਦੇਸ਼ ਪ੍ਰਤਾਪ ਕੈਰੋਂ ਜੀ ਦੀ ਕੋਠੀ ਆ, ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ beadbi ਹੋ ਰਹੀ ਹੈ। ਜੋ ਇਹਦੇ ਸਬੰਧ ਦੇ ਵਿੱਚ ਸਾਡੇ ਵੱਲੋਂ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗ੍ਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ ਉਹਨਾਂ ਨੂੰ ਬੁਲਾਇਆ ਗਿਆ ਅਤੇ SGPC ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ। ਜੋ ਧਰਮ ਪ੍ਰਚਾਰ ਕਮੇਟੀ ਜਿਹੜੀ SGPC ਦੀ ਉੱਥੇ ਪਹੁੰਚ ਚੁੱਕੀ ਹੈ, ਜਿਨ੍ਹਾਂ ਵੱਲੋਂ ਜਿਹੜੇ ਆ ਗ੍ਰੰਥੀ ਸਿੰਘ ਦੇ ਬਿਆਨ ਲਏ ਗਏ ਨੇ। ਜੋ ਇਹ ਸਤਿਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦੋਆ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਤੇ ਉੱਥੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਇਹ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀੜੀ ਸਿਗਰਟ ਵੀ ਪੀਂਦੇ ਆ।
ਉਹਨਾਂ ਦੇ ਬਰਾਮਦ ਵੀ ਹੋਈਆਂ ਬੋਤਲਾਂ ਸ਼ਰਾਬ ਦੀਆਂ ਜੀ?
ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਿਹੜੇ ਕੋਈ ਬਰਾਮਦ ਨਹੀਂ ਹੋਈ, ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ। ਇੱਥੇ ਬੱਚੇ ਰਹਿ ਰਹੇ ਨੇ, ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ। ਬਾਕੀ ਜੋ ਵੀ SGPC ਜਿਹੜੀ ਆ ਸਾਨੂੰ ਰਿਪੋਰਟਿੰਗ ਕਰੇਗੀ, ਉਹਦੇ ਮੁਤਾਬਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ।